ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰ ਹੋਏ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ, ਤੇ ਅੱਜ ਤੁਹਾਨੂੰ ਦੱਸਾਂਗੇ ਜੀ ਪਹਿਲੀ ਵਾਰ ਕੈਨੇਡਾ ਦਾ ਜਹਾਜ਼ ਕਿਵੇਂ ਚੜ੍ਹਨਾ ਜੀ IGI Delhi airport ਤੋਂ। ਹੁਣ ਜੀ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਸਮਝ ਨਹੀਂ ਆਈ ਜੀ। ਦੋਸਤਾਂ ਦੇ ਬਹੁਤ ਫੋਨ ਕਾਲਾਂ ਆਈਆਂ ਜੀ ਕਿ ਦੁਬਾਰੇ ਵੀਡੀਓ ਬਣਾ ਕੇ ਤੁਹਾਨੂੰ ਲਾਈਵ ਦੱਸਾਂਗੇ ਜੀ ਅੱਜ ਪ੍ਰੋਪਰ ਕਿਵੇਂ ਆਪਾਂ ਜਾਣਾ ਤੇ ਕਿਵੇਂ ਆਪਾਂ ਅੱਗੇ ਉਹ ਕਾਊਂਟਰ ਲੱਭਣਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਕੋਈ ਟੈਨਸ਼ਨ ਨਹੀਂ ਲੈਣੀ। ਚਲੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਤੇ ਆਪਾਂ ਪਹੁੰਚ ਗਏ ਜੀ Delhi airport, Indira Gandhi international. ਆਹ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹ ਜੀ VIP line ਹੈ ਇੱਧਰਲੇ ਪਾਸੇ, ਦੂਜੇ ਪਾਸੇ ਆਹ ਆਪਣੀ ਆਮ ਲਾਈਨ ਆ ਗਈ ਜੀ। ਉਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਜੀ ਪ੍ਰੋਪਰ। ਆਹ ਆ ਗਈ ਜੀ, ਆਹ ਦੇਖੋ, ਇਹ ਜੀ ਲਾਈਨ VIP line ਹੈ ਜੀ। ਜਿਹੜੇ ਬੰਦੇ ਆਉਂਦੇ ਆ, ਕਿਉਂਕਿ ਟਾਈਮ ਘੱਟ ਹੁੰਦਾ ਉਹਨਾਂ ਕੋਲੇ, ਉਹਨਾਂ ਵਾਸਤੇ ਹਰੇਕ ਗੇਟ ਦੇ ਅੱਗੇ ਇਹ ਮਸ਼ੀਨਾਂ ਲਾਈਆਂ ਗਈਆਂ ਨੇ। ਆਪਣਾ ਟੋਕਨ ਲਾਓ, ਫੋਟੋ ਕਰਾਓ ਤੇ ਜਾਓ। ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਜੀ। ਆਪਣਾ ਇੱਕ ਮੁੰਡਾ ਆਇਆ ਸੀ ਪਿੰਡੋਂ, ਲਵਪ੍ਰੀਤ, ਲਵਦੀਪ ਸਿੰਘ, ਉਹਨੇ ਜਾਣਾ ਸੀ ਜੀ ਕੈਨੇਡਾ। ਤੇ ਪ੍ਰੋਪਰ ਤੁਹਾਨੂੰ ਟਿਕਟ ਦਿਖਾਵਾਂਗੇ, ਚੈੱਕ ਕਰਕੇ ਦਿਖਾਵਾਂਗੇ ਕਿੱਥੇ ਫਲਾਈਟ ਲੱਗੀ ਹੈ, ਕਿੱਥੇ ਬਾਈ ਨੇ ਜਾਣਾ, ਕਿਹੜੇ ਕਾਊਂਟਰ 'ਤੇ ਮਿਲਣਾ, ਕਾਊਂਟਰ ਵੀ ਦਿਖਾਵਾਂਗੇ। ਤੇ ਕਿਉਂਕਿ ਸਮਝ ਨਹੀਂ ਆਈ ਸੀ ਵੀ ABCD ਵਾਲੇ ਕਾਊਂਟਰ ਜੀ ਕਿੱਥੇ, ਕਿਵੇਂ ਲੱਭੀਏ, ਕਿੱਥੇ ਜਾਈਏ, ਕਿਉਂਕਿ ਫਲਾਈਟ ਤਾਂ ਚੈੱਕ ਹੋ ਜਾਂਦੀ ਹੈ ਜੀ। ਫਲਾਈਟ ਚੈੱਕ ਕਰਕੇ ਦਿਖਾਉਣੇ ਜੀ ਹੁਣ ਤੁਹਾਨੂੰ ਪ੍ਰੋਪਰ। ਆ ਗਿਆ ਜੀ, ਆ ਗਿਆ ਜੀ Air Canada AC 051। ਤੇ ਇੱਧਰ ਆ ਗਿਆ ਜੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਆ ਗਿਆ ਜੀ। 11:55 ਤੇ ਫਲਾਈਟ ਨੇ ਉਡਾਨ ਭਰਨੀ ਹੈ ਜੀ Air Canada ਨੂੰ AC 051। ਇਹਦਾ ਕਾਊਂਟਰ ਆ ਗਿਆ ਜੀ H ਤੇ। ਚੈਕਿੰਗ ਓਪਨ ਹੋ ਚੁੱਕੀ ਹੈ। ਆਪਾਂ ਵੀਰ ਨੂੰ ਸਮਝਾ ਰਹੇ ਹਾਂ ਜੀ ਹੁਣ। ਤੇ ਇੱਧਰ ਟਾਈਮ ਵੀ ਦੱਸਿਆ ਹੋਇਆ ਜੀ 11:55 ਦਾ। ਤੇ ਆਹ ਸਕਰੀਨ 'ਤੇ ਤੁਹਾਨੂੰ ਦੱਸ ਰਿਹਾ ਜੀ, ਪਹਿਲਾਂ ਫਸਟ 'ਤੇ ਆਊਗਾ ਟਾਈਮ, ਫਿਰ ਆਊਗਾ ਏਅਰਲਾਈਨਸ ਤੇ ਫਿਰ ਆਊਗਾ ਕਾਊਂਟਰ ਕਿੱਥੇ ਜਾਣਾ। ਤੇ ਆਹ ਵੀਰ ਜਿਹੜਾ ਪਾਣੀ ਪੀ ਰਿਹਾ, ਇਸ ਵੀਰ ਨੇ ਜਾਣਾ ਜੀ ਕੈਨੇਡਾ। ਤੇ ਹੁਣ ਤੁਹਾਨੂੰ ਦੱਸਾਂਗੇ, ਕਾਊਂਟਰ ਲੱਭਦੇ ਹਾਂ ਆਪਾਂ। ਆਹ ਆ ਗਏ ਜੀ, ਇਹ ਆ ਗਏ ਸਾਰੇ ਗੇਟ 1 ਤੋਂ ਲੈ ਕੇ 8 ਨੰਬਰ ਤੱਕ। ਤੁਸੀਂ ਕਿਸੇ ਤੋਂ ਵੀ ਐਂਟਰੀ ਕਰ ਲੈਣੀ 4 ਨੰਬਰ ਗੇਟ ਤੋਂ ਲੈ ਕੇ 8 ਤੱਕ, ਕਿਉਂਕਿ 1 ਤੋਂ ਲੈ ਕੇ 3 ਤੱਕ ਡੋਮੈਸਟਿਕ ਆ ਗਈ, 4 ਤੋਂ ਲੈ ਕੇ 8 ਤੱਕ ਕਿਤੇ ਵੀ ਲਾਈਨ ਤੁਹਾਨੂੰ ਖਾਲੀ ਮਿਲਦੀ ਹੈ, ਉੱਥੋਂ ਤੁਸੀਂ ਐਂਟਰੀ ਕਰਕੇ ਅੰਦਰ ਐਂਟਰ ਹੋ ਜਾਣਾ। ਐਂਟਰ ਹੋ ਕੇ ਅੰਦਰੋਂ 1 ਤੋਂ ਲੈ ਕੇ 1 ਤੋਂ ਕਾਊਂਟਰ ਸ਼ੁਰੂ ਹੁੰਦੇ ਨੇ, A B C D E ਐ ਚੱਲਦੇ ਨੇ ਇਹ ਉੱਧਰੋਂ। ਤੇ ਹੁਣ ਬਾਈ ਨੂੰ ਅਸੀਂ ਐਗਜ਼ ਆ ਗਿਆ ਜੀ H, ਆਪਾਂ ਲੱਭਣਾ ਸੀ ਕਾਊਂਟਰ H, G ਤੇ H। ਸੋ ਜ਼ੂਮ ਕਰਕੇ ਪ੍ਰੋਪਰ ਦਿਖਾਉਣੇ ਆ, ਦੇਖੋ G ਤੇ H। G ਵਾਲੀ ਲਾਈਨ ਵੀ ਇੱਥੇ ਹੈ, H ਵਾਲੀ ਵੀ ਇੱਥੇ ਹੈ। H ਵਾਲੇ ਪਾਸੇ H ਵਾਲੀ ਲਾਈਨ, ਆਪਣੀ ਕਾਊਂਟਰ ਸੀਗਾ H, ਇੱਧਰਲੇ ਪਾਸੇ ਲੱਗਣਾ ਰਾਈਟ ਸਾਈਡ। ਤੇ ਹੁਣ ਇਹ ਵੀਰ ਨੂੰ ਅਸੀਂ 4 ਨੰਬਰ ਤੋਂ ਗੇਟ ਤੋਂ ਐਂਟਰ ਕਰਵਾ ਕੇ ਅੰਦਰ ਭੇਜਿਆ। ਹੁਣ ਕੋਈ ਦਿੱਕਤ ਨਹੀਂ, ਪੂਰਾ ਚੰਗੀ ਤਰ੍ਹਾਂ ਸਮਝਾਇਆ ਸੀ, ਕੋਈ ਟੈਨਸ਼ਨ ਨਹੀਂ ਲੈਣੀ, ਕਿਸੇ ਨੂੰ ਪੁੱਛਣਾ ਨਹੀਂ, ਸਿੱਧਾ ਜਾ ਕੇ ਉੱਪਰ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੁੰਦਾ A B C D E F G H, H ਵਾਲੇ ਕਾਊਂਟਰ 'ਤੇ ਜਾ ਕੇ ਤੁਸੀਂ ਲੱਗ ਜਾਣਾ ਲਾਈਨ 'ਚ ਬਸ। ਇਹ ਤੋਂ ਬਾਅਦ ਸਟਾਫ ਨੇ ਸਾਰਾ ਕੁਛ ਕਰਨਾ, ਤੁਹਾਡੇ ਬੈਗ ਸਕੈਨ ਕਰਨੇ, ਟੈਗ ਲਾਉਣੇ, ਤੁਹਾਡੇ ਫਾਰਮ ਭਰਨੇ, ਜੋ ਵੀ ਕਰਨਾ ਸਾਰਾ ਕੁਛ ਸਟਾਫ ਕਰੂਗਾ, ਤੁਹਾਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਹੈ।
ਤੁਸੀਂ ਤਾਂ ਪ੍ਰਾਹੁਣਿਆਂ ਵਾਂਗੂ ਜਾ ਕੇ ਅੰਦਰ ਪਾਸਪੋਰਟ ਤੇ ਟਿਕਟ ਚੈੱਕ ਕਰਾਉਣੀ ਹੈ, ਅੱਗੇ ਉਹ ਆਪਣੇ ਆਪ ਵੀਜ਼ਾ ਚੈੱਕ ਕਰਨਗੇ, ਸਾਰਾ ਕੁਛ ਉਹਨਾਂ ਦੀ ਟੈਨਸ਼ਨ ਹੈ, ਤੁਹਾਡੀ ਕੋਈ ਟੈਨਸ਼ਨ ਨਹੀਂ ਹੈ। ਜੇ ਤੁਹਾਨੂੰ ਹੁਣ ਵੀ ਨਹੀਂ ਪਤਾ ਲੱਗਿਆ ਇਸ ਪ੍ਰੋਸੈਸ ਬਾਰੇ ਤਾਂ ਤੁਹਾਡਾ ਕੈਨੇਡਾ ਜਾਣ ਦਾ ਕੋਈ ਮਤਲਬ ਹੀ ਨਹੀਂ ਬਣਦਾ। ਨਾਲੇ ਆਪਣਾ ਟਾਈਮ ਖਰਾਬ ਕਰੋਗੇ ਤੇ ਮਾਂ ਪਿਓ ਦਾ ਪੈਸਾ ਖਰਾਬ ਕਰੋਗੇ, ਇਹਦੋਂ ਤਾਂ ਨਾ ਹੀ ਜਾਓ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ, ਆ ਗਏ ਸਾਡੇ ਪਿੰਡ ਵਾਲਾ ਸੁੱਖਾ ਕਾਹਲਵਾਂ। ਤੇ ਹੁਣ ਤੁਹਾਨੂੰ ਜਹਾਜ਼ ਵੀ ਦਿਖਾਵਾਂਗੇ ਕੈਨੇਡਾ ਦਾ ਤੇ ਕਰੂ ਵੀ ਦਿਖਾਵਾਂਗੇ, ਜਿਹੜਾ ਫਲਾਈਟ ਦੇ ਵਿੱਚ ਖਾਣਾ ਮਿਲਦਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀਆਂ ਤਾਂ ਆਪਣੇ ਚੈਨਲ ਜੱਟਾਂ ਦੇ ਜਹਾਜ਼ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਕਾਸ 'ਤੇ ਚਾਹੀਦੀ ਹੈ, ਕਿਉਂਕਿ ਆਪਾਂ ਏਅਰਪੋਰਟ 'ਤੇ ਜੌਬ ਕਰਦੇ ਹਾਂ। ਇਹ ਆ ਗਿਆ ਜੀ ਕੈਨੇਡਾ ਦਾ ਜਹਾਜ਼, ਇਹ ਆ ਗਏ ਜੀ ਕਰੂ ਜਿਹੜੇ ਅੰਦਰ ਆਪਾਂ ਨੂੰ ਖਾਣਾ ਵਰਤਾਉਂਦੇ ਨੇ, ਕੈਨੇਡਾ ਦੇ ਕੈਪਟਨ ਆ ਗਏ। ਤੇ ਬਸ ਇੰਨੀਆਂ ਕੁ ਬੇਨਤੀਆਂ ਸੀ ਪ੍ਰਵਾਨ ਕਰਨੀਆਂ। ਤੇ ਹੁਣ ਮਿਲਦੇ ਹਾਂ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ, ਵਧੀਆ ਵਧੀਆ ਵੀਡੀਓ ਆਉਣਗੀਆਂ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਹ ਕਰੂ ਮੈਂਬਰ, ਇਹ ਹੈਗਾ ਜੀ ਖਾਣਾ ਜਿਹੜਾ ਕੈਨੇਡਾ ਦੇ ਜਹਾਜ਼ ਦੇ ਵਿੱਚ ਮਿਲਦਾ ਹੈਗਾ। ਹੁਣ ਦਿਓ ਇਜਾਜ਼ਤ, ਨਵੀਂ ਵੀਡੀਓ ਮਿਲਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।